The city headlines channel ਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਅੱਜ ਦੇ ਵਿਸ਼ੇਸ਼ ਦਿਨ ਤੇ ਮੈਰੀ ਕ੍ਰਿਸਮਸ ਤੇ ਲੱਖ ਲੱਖ ਵਧਾਈ ਦਿੰਦਾ। ਤੇ ਅੱਜ ਦਾ ਦਿਨ ਅਸੀਂ ਇਸ ਕਰਕੇ ਮਨਾਉਣ ਦਾ ਸੋਚਿਆ ਕਿ ਅੱਜ ਬਹੁਤ ਵਿਸ਼ੇਸ਼ ਅੱਛਾ ਦਿਨ ਹੈ ਵੀ ਉਹਨਾਂ ਲੋਕਾਂ ਨੂੰ ਅਸੀਂ ਐਪਰੀਸ਼ੀਏਟ ਕਰੀਏ ਜਿਹੜੇ ਲੋਕ ਰੋਡ ਸੇਫਟੀ ਅਤੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਦੇ ਆ। ਜੇ ਕੋਲ ਉਹਨਾਂ ਦੇ ਕੋਈ ਅਜਿਹਾ ਬੰਦਾ ਖੜਾ ਸੀ ਜਿਹਨੇ ਕੋਈ ਗਲਤੀ ਕੀਤੀ ਹੋਈ ਹੈ, ਟ੍ਰੈਫਿਕ ਦੇ ਨਿਯਮ ਦੀ ਕੋਈ ਗਲਤੀ ਹੈ, ਉਹਨੂੰ ਅਸੀਂ ਜਿਹੜਾ ਮਹਿਸੂਸ ਕਰਾਇਆ, ਉਹਨੂੰ ਅਹਿਸਾਸ ਕਰਾਇਆ ਕਿ ਸੌਰੀ ਬ੍ਰਦਰ, ਅਸੀਂ ਤੈਨੂੰ ਫੁੱਲ ਨਹੀਂ ਦੇ ਸਕਦੇ ਕਿਉਂਕਿ ਤੂੰ ਰੋਡ ਸੇਫਟੀ ਦੇ ਨਿਯਮਾਂ ਦੀ ਭਾਈ ਸਾਹਿਬ ਨੇ ਪਾਲਣਾ ਨਹੀਂ ਕੀਤੀ।
ਸੋ ludhiana ਪੁਲਿਸ ਟ੍ਰੈਫਿਕ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਕ੍ਰਿਸਮਸ ਦੇ ਦਿਹਾੜੇ ਨੂੰ ਦੇਖਦੇ ਹੋਏ, ਕਿਉਂਕਿ ਦੇਖ ਸਕਦੇ ਹੋ ਤਸਵੀਰਾਂ, ਸਭ ਤੋਂ ਪਹਿਲਾਂ ACP Gurdev Singh ludhiana ਦੇ ਭਾਈਵਾਲੇ ਚੌਂਕ ਦੇ ਵਿੱਚ ਨਾਲ ਸੈਂਟਾ ਕਲੌਜ਼ ਤੇ ਚਾਰਲੀ ਚੈਪਲਨ ਦੇ ਨਾਲ ਲੈ ਕੇ ਜਿਹੜੇ ਲੋਕਾਂ ਨੂੰ ਤੋਹਫੇ ਦਿੱਤੇ ਜਾ ਰਹੇ ਨੇ। ਸਰ, ਮੈਂ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ।
ਸਰ, ਮਨ ਦੇ ਵਿੱਚ ਕਿਸ ਤਰ੍ਹਾਂ ਆਇਆ ਵੀ ਆਹ ਚੀਜ਼ ਇਸ ਤਰ੍ਹਾਂ ਕੀਤੀ ਜਾਵੇ, ਕੋਈ ਅਲੱਗ ਚੀਜ਼ ਹੈ?
ਸਭ ਤੋਂ ਪਹਿਲਾਂ ਮੈਂ the city headlines channel ਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਅੱਜ ਦੇ ਵਿਸ਼ੇਸ਼ ਦਿਨ ਤੇ ਮੈਰੀ ਕ੍ਰਿਸਮਸ ਤੇ ਲੱਖ ਲੱਖ ਵਧਾਈ ਦਿੰਦਾ। ludhiana ਕਮਿਸ਼ਨਰੇਟ ਜਿਹੜਾ ਸਾਰੇ ਦਰਸ਼ਕਾਂ ਨੂੰ ਮੈਰੀ ਕ੍ਰਿਸਮਸ ਦੀ ਬਹੁਤ ਬਹੁਤ ਵਧਾਈ ਦਿੰਦੀ ਆ। ਤੇ ਅੱਜ ਦਾ ਦਿਨ ਅਸੀਂ ਇਸ ਕਰਕੇ ਮਨਾਉਣ ਦਾ ਸੋਚਿਆ ਕਿ ਅੱਜ ਬਹੁਤ ਵਿਸ਼ੇਸ਼ ਅੱਛਾ ਦਿਨ ਹੈ ਵੀ ਉਹਨਾਂ ਲੋਕਾਂ ਨੂੰ ਅਸੀਂ ਐਪਰੀਸ਼ੀਏਟ ਕਰੀਏ ਜਿਹੜੇ ਲੋਕ ਰੋਡ ਸੇਫਟੀ ਅਤੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਦੇ ਆ। ਅੱਜ ਅਸੀਂ ਉਹਨਾਂ ਲੋਕਾਂ ਨੂੰ ਐਪਰੀਸ਼ੀਏਟ ਕਰਨ ਵਾਸਤੇ ਫੁੱਲਾਂ ਦੀ ਵਰਖਾ ਤੱਕ ਅਸੀਂ ਉਹਨਾਂ ਤੇ ਕੀਤੀ। ਗੁਲਾਬ ਦੇ ਫੁੱਲ ਉਹਨਾਂ ਨੂੰ ਜਿਹੜੇ ਆ ਵੰਡੇ ਗਏ ਨੇ। ਸੈਂਟਾ ਕਲੌਜ਼ ਤੇ ਚਾਰਲੀ ਚੈਪਲਿਨ ਨੇ ਨਾਲ ਉਹਨਾਂ ਨੂੰ ਕੈਂਡੀਜ਼ ਵੰਡੀਆਂ ਨੇ, ਸਿਰਫ ਉਹਨਾਂ ਨੂੰ ਜਿਹੜੇ ਕਾਨੂੰਨ ਦੀ ਪਾਲਣਾ ਕਰ ਰਹੇ ਸੀ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਸੀ। ਜੇ ਕੋਲ ਉਹਨਾਂ ਦੇ ਕੋਈ ਅਜਿਹਾ ਬੰਦਾ ਖੜਾ ਸੀ ਜਿਹਨੇ ਕੋਈ ਗਲਤੀ ਕੀਤੀ ਹੋਈ ਹੈ, ਟ੍ਰੈਫਿਕ ਦੇ ਨਿਯਮ ਦੀ ਕੋਈ ਗਲਤੀ ਹੈ, ਉਹਨੂੰ ਅਸੀਂ ਜਿਹੜਾ ਮਹਿਸੂਸ ਕਰਾਇਆ, ਉਹਨੂੰ ਅਹਿਸਾਸ ਕਰਾਇਆ ਕਿ ਸੌਰੀ ਬ੍ਰਦਰ, ਅਸੀਂ ਤੈਨੂੰ ਫੁੱਲ ਨਹੀਂ ਦੇ ਸਕਦੇ ਕਿਉਂਕਿ ਤੂੰ ਰੋਡ ਸੇਫਟੀ ਦੇ ਨਿਯਮਾਂ ਦੀ ਭਾਈ ਸਾਹਿਬ ਨੇ ਪਾਲਣਾ ਨਹੀਂ ਕੀਤੀ।
ਇੱਕ ਦੇਖੀ ਜੀ ਗੱਡੀ ਖੜੀ ਸੀਗੀ, ਉਹ ਤੁਹਾਨੂੰ ਦੇਖ ਕੇ ਪਹਿਲਾਂ ਅੱਗੇ ਸੀਗੀ, ਚਲੋ ਦੇਖਿਆ ਵੀ ਤੁਹਾਨੂੰ, ਉਸ ਤੋਂ ਬਾਅਦ ਪਿੱਛੇ ਹੋ ਗਈ, ਪਰ ਉਹਨੂੰ ਤੁਸੀਂ ਫੁੱਲ ਨਹੀਂ ਦਿੱਤਾ, ਨਾ ਤੁਸੀਂ ਕੈਂਡੀ ਦਿੱਤੀ।
ਕਿਵੇਂ ਦਿੰਦੇ ਜੀ, ਸਾਡੀ ਆਤਮਾ ਹੀ ਨਹੀਂ ਮੰਨਦੀ। ਜਿਹੜਾ ਬੰਦਾ ਤੁਹਾਡੇ ਜਿੰਨੇ ਵੀ ਰੋਡ ਸੇਫਟੀ ਦੇ ਨਿਯਮ ਹੈ, ਉਹ ਇੰਡੀਵਿਜੂਅਲ ਦੀ ਸੇਫਟੀ ਵਾਸਤੇ ਹੈ। ਅਸੀਂ ਆਪਣੇ ਲੋਕਾਂ ਦੀ ਸੇਫਟੀ ਵਾਸਤੇ ਸਾਰਾ ਦਿਨ ਅਸੀਂ ਯਤਨ ਕਰਦੇ ਹਾਂ। ਹਰ ਚੌਂਕ 'ਚ, ਹਰ ਪੁਆਇੰਟ ਤੇ ਸਾਡੇ ਬੰਦੇ ਖੜੇ ਡਿਊਟੀ ਕਰ ਰਹੇ ਨੇ ਕਿ ਸਾਡੇ ludhiana ਸ਼ਹਿਰ ਨਿਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਵੇ, ਕਿਸੇ ਤਰ੍ਹਾਂ ਦੀ ਤੰਗੀ ਨਾ ਆਵੇ, ਵੀ ਉਹ ਹਰ ਜਗ੍ਹਾ ਅਸੀਂ ਯਤਨਸ਼ੀਲ ਰਹਿੰਦੇ ਹਾਂ। ਤੇ ਫਿਰ ਜੇ ਸਾਡਾ ਫਰਜ਼ ਬਣਦਾ ਵੀ ਜਿੱਥੇ ਜਿਹੜੇ ਲੋਕ ਸਾਡੇ ਇੰਨਾ ਜਿਹੜਾ ਅਸੀਂ ਜੋ ਕੁਛ ਕਰ ਰਹੇ ਹਾਂ ਉਹਨਾਂ ਤੇ ਉਹਨਾਂ ਨਿਯਮਾਂ ਨੂੰ ਮੰਨ ਕੇ ਉਹਨਾਂ ਦੀ ਪਰਵਾਹ ਕਰ ਰਹੇ ਨੇ ਰੋਡ ਸੇਫਟੀ ਦੇ ਨਿਯਮਾਂ ਦੀ, ਤਾਂ ਉਹਨਾਂ ਨੂੰ ਅਸੀਂ ਐਪਰੀਸ਼ੀਏਟ ਕਰੀਏ। ਸੋ ਅੱਜ ਅਸੀਂ ਉਹਨਾਂ ਲੋਕਾਂ ਨੂੰ ਫੁੱਲ ਵੰਡੇ ਆ, ਫੁੱਲਾਂ ਦੀ ਵਰਖਾ ਕੀਤੀ ਹੈ ਤੇ ਸੈਂਟਾ ਕਲੌਜ਼ ਨੇ ਜਿਹੜਾ ਉਹਨਾਂ ਨੂੰ ਕੈਂਡੀਜ਼ ਵੰਡੀਆਂ ਨੇ।
ਅਕਸਰ ਦੇਖਿਆ ਜਾਂਦਾ, ਅਗਰ ਪੁਲਿਸ ਵਾਲੇ ਕੋਈ ਮੁਲਾਜ਼ਮ ਖੜ੍ਹੇ ਨੇ ਚੌਂਕ ਦੇ ਉੱਤੇ, ਤਾਂ ਅਗਰ ਉਹ ਕਿਸੇ ਦਾ ਚਲਾਨ ਕਰਦੇ ਨੇ ਤਾਂ ਬਹਿਸ ਵਸੀਆ ਹੋ ਜਾਂਦਾ ਕਿ ਕਿਸੇ ਗੱਲ ਨੂੰ ਲੈ ਕੇ। ਪਰ ਅੱਜ ਤੁਸੀਂ ਇੱਕ ਨਿਵੇਕਲਾ ਉਪਰਾਲਾ ਕੀਤਾ, ਫੁੱਲ ਵੰਡੇ ਨੇ, ਪੁਲਿਸ ਲੋਕ ਵੀ ਹੈਰਾਨ ਹੋਏ ਵੀ ਏਸੀਪੀ ਗੁਰਦੇਵ ਸਿੰਘ ਤੇ ਨਾਲ ਸਾਰੀ ਟ੍ਰੈਫਿਕ ਪੁਲਿਸ ਇੱਕ ਅਲੱਗ ਅਲੱਗ ਰੂਪ ਦੇ ਸਾਹਮਣੇ ਲੈ ਕੇ ਆਈ ਹੈ।
ਦੇਖੋ, ਹੁਣ ਜਦ ਇੱਕ ਬੰਦਾ ਚੰਗਾ ਕੰਮ ਕਰਦਾ ਨਾ ਜੀ, ਉਹ ਦਿਲੋਂ ਚਾਹੁੰਦਾ ਵੀ ਯਾਰ ਮੈਨੂੰ ਸ਼ਾਬਾਸ਼ ਮਿਲਣੀ ਚਾਹੀਦੀ ਹੈ। ਹੁਣ ਦੇਖੋ, ਕਿਉਂਕਿ ਗਿਣਤੀ ਬਹੁਤ ਜ਼ਿਆਦਾ ਸਾਡੇ ਸੜਕਾਂ 'ਤੇ ਚੱਲਣ ਵਾਲੇ ਲੋਕ ਬਹੁਤ ਜ਼ਿਆਦਾ ਹੁੰਦੇ ਆ। ਹੁਣ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਐਪਰੀਸ਼ੀਏਟ ਕਰਨਾ ਥੋੜ੍ਹਾ ਮੁਸ਼ਕਲ ਕੰਮ ਹੋ ਜਾਂਦਾ। ਫਿਰ ਅਸੀਂ ਸੋਚਿਆ ਕਿਉਂ ਨਾ ਇੱਕ ਚੌਂਕ 'ਚ ਜਿੰਨੇ ਲੋਕ ਸਾਡੇ ਸੰਪਰਕ 'ਚ ਆ ਰਹੇ ਨੇ, ਜਿਹੜੇ ਸਾਡੇ ਕੋਲੋਂ ਲੰਘ ਰਹੇ ਨੇ, ਉਹ ਅਰ ਕਾਨੂੰਨ ਦੀ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰ ਰਹੇ ਨੇ, ਅਸੀਂ ਇੱਕ ਉਹਨਾਂ ਨੂੰ ਐਪਰੀਸ਼ੀਏਟ ਕੀਤਾ। ਅੱਜ ਅਸੀਂ ਉਹਨਾਂ ਨੂੰ ਮਤਲਬ ਐਪਰੀਸ਼ੀਏਟ ਕਰਕੇ ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਕਰਾਇਆ ਵੀ ਯਾਰ ਤੁਸੀਂ ਬਹੁਤ ਅੱਛੇ ਸ਼ਹਿਰੀ ਹੋ ਤੇ ਤੁਸੀਂ ludhiana ਪੁਲਿਸ ਦਾ ਸਾਥ ਦੇ ਰਹੇ ਹੋ। ludhiana ਪੁਲਿਸ, ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਨੇ ਜੋ ludhiana ਸ਼ਹਿਰ ਨੂੰ ਜਾਮ ਮੁਕਤ ਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ ਦਾ ਬੀੜਾ ਚੁੱਕਿਆ, ਉਹਦੇ 'ਚੋਂ ਸਾਥ ਦੇ ਰਹੇ ਨੇ। ਸੋ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਸੁਭਾਵਿਕ ਹੈ। ਜਿਹੜੇ ਨਹੀਂ ਮੰਨ ਰਹੇ ਤਾਂ ਦੇਖੋ ਉਹਦੇ 'ਚ ਹੁੰਦਾ ਵੀ ਫਿਰ ਉਹਨਾਂ ਦੇ ਜਿਹੜੇ ਹੈਗੇ ਆ, ਕਿਉਂਕਿ ਕਾਨੂੰਨ ਦੋ ਤਰ੍ਹਾਂ ਹੀ ਹੁੰਦਾ, ਇੱਕ ਹੁੰਦਾ ਵੀ ਮਨਾਉਣਾ ਵੀ ਲੋਕਾਂ ਨੂੰ ਅਵੇਅਰਨੈਸ ਡਰਾਈਵ ਕਰਨੀ, ਦੂਜਾ ਹੁੰਦਾ ਐਨਫੋਰਸਮੈਂਟ। ਹੁਣ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਅਸੀਂ ਫਿਰ ਐਨਫੋਰਸਮੈਂਟ ਦਾ ਤਰੀਕਾ ਵਰਤਦੇ ਹਾਂ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਪਰ ਅੱਜ ਜਦ ਅਸੀਂ ਆਹ ਚੀਜ਼ ਕਰ ਰਹੇ ਹਾਂ ਤਾਂ ਅੱਜ ਅਸੀਂ ਫੋਰ the time being ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਇਸ ਪਾਸੇ ਲਿਆਉਣ ਵਾਸਤੇ ਮੋਟੀਵੇਟ ਕਰ ਰਹੇ ਹਾਂ ਵੀ ਯਾਰ ਤੁਸੀਂ ਚਲਾਨ ਵਾਲੇ ਪਾਸੇ ਨਾ ਜਾਓ, ਚਲਾਨਾਂ ਨਾਲ ਕੀ ਹੋਣਾ ਹੈ, ਤੁਸੀਂ ਆਓ ਆਪਾਂ ਰਲ ਮਿਲ ਕੇ ludhiana ਸ਼ਹਿਰ ਨੂੰ ਇੱਕ ਵਧੀਆ ਚੋਟੀ ਦਾ ਸ਼ਹਿਰ ਬਣਾਉਣ 'ਚ ਆਪਾਂ ਆਪਣਾ ਯੋਗਦਾਨ ਪਾਈਏ।
ਅਵੇਅਰਨੈਸ ਤੁਸੀਂ ਕਰ ਰਹੇ ਹੋ ਨਾ, ਜਿਹੜੇ ਜ਼ੈਬਰਾ ਕ੍ਰੋਸਿੰਗ ਕਰ ਰਹੇ ਨੇ ਤੇ ਅੱਜ ਜਿਹੜੇ ਚਲਾਨ ਉਹ ਨਹੀਂ ਕੱਟੇ ਜਾਣਗੇ ਜਾਂ ਕਿਸ ਤਰ੍ਹਾਂ?
ਨਹੀਂ, ਅਸੀਂ ਜਿੰਨੀ ਦੇਰ ਇਹ ਸੁਨੇਹਾ ਦੇਣਾ ਉਨੀ ਦੇਰ ਫੋਰ the time being ਅਸੀਂ ਨਹੀਂ ਕਰ ਰਹੇ, ਪਰੰਤੂ ਇਹ ਜਿਹੜੀ ਅਸੀਂ ਡਰਾਈਵ ਹੈ ਕਾਫੀ ਸਮੇਂ ਤੋਂ ਚਲਾਈ ਹੋਈ ਹੈ ਤੇ ਲੋਕਾਂ ਨੂੰ ਪਤਾ ਹੈ ਵੀ ਅਸੀਂ ਕਿੰਨੇ ਦਿਨਾਂ ਦੇ, ਤੁਸੀਂ ਦੇਖਿਆ ਹੋਊਗਾ ਅਸੀਂ ਮੀਡੀਆ, ਤੁਹਾਡੇ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਜਾ ਕੇ ਅਸੀਂ ਬਹੁਤ ਵਾਰ ਅਸੀਂ ਡਰਾਈਵਸ ਚਲਾਈਆਂ ਨੇ। ਹੁਣ ਤਾਂ ਸਾਨੂੰ ਇਹ ਹੈ ਵੀ ਯਾਰ ਹੁਣ ਤਾਂ ਕਰਕੇ ਦਿਖਾਉਣ ਦਾ ਟਾਈਮ ਹੈ ਵੀ ਹੁਣ ਜਿਹੜਾ ਜੋ ਕੀਤਾ ਹੈ ਆਪਾਂ ਉਹਦੇ 'ਤੇ ਅਮਲ ਕਰਕੇ ਆਪਾਂ ਬਾਹਰ ਸ਼ੋਅ ਕਰੀਏ ਲੋਕਾਂ ਨੂੰ, ਹੋਰ ਲੋਕਾਂ ਨੂੰ ਮੋਟੀਵੇਟ ਕਰੀਏ।
ਅੱਛਾ, ਜਿਹੜੇ ਲੋਕ ਮੰਨਦੇ ਨਹੀਂ ਗੱਲਾਂ ਨੂੰ, ਟ੍ਰੈਫਿਕ ਰੂਲਸ ਹੀ ਨਹੀਂ ਮੰਨਦੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਚਾਹੇ ਜਿੰਨਾ ਮਰਜ਼ੀ ਸਮਝਾ ਲਓ?
ਨਹੀਂ ਜੀ, ਨਾ ਮੰਨਣਾ ਕਾਨੂੰਨ ਨੂੰ, ਨਾ ਮੰਨਣਾ ਇਹ ਤਾਂ ਪੋਸੀਬਲ ਹੀ ਨਹੀਂ ਨਾ ਜੀ। ਤਾਂ ਫਿਰ ਜਿਵੇਂ ਮਨਾਈਦਾ ਉਵੇਂ ਮਨਾ ਲਾਂਗੇ। ਉਹ ਤਰੀਕਾ ਤੁਹਾਨੂੰ ਦੱਸਿਆ ਵੀ ਦੋ ਤਰੀਕੇ ਨੇ, ਇੱਕ ਪਿਆਰ ਦਾ, ਇੱਕ ਖਾਰ ਦਾ। ਫਿਰ ਜਿਹੜਾ ਨਹੀਂ ਮੰਨੂਗਾ ਉਹਦਾ ਜਿਹੋ ਜਿਹੀ ਗਲਤੀ ਕਰੂਗਾ ਉਹਦਾ ਚਲਾਨ ਕਰ ਦਾਂਗੇ। ਅੱਜ ਕੱਲ੍ਹ ਜਿਹੜੇ ਚਲਾਨ ਨੇ ਉਹਨਾਂ ਦੀ ਜਿਹੜੀ ਮਤਲਬ ਜੁਰਮਾਨੇ ਦੀ ਰਾਸ਼ੀ ਹੈ, ਚੰਗੇ ਜੇ ਕਹੀਏ ਨਾ ਚੰਗੇ ਫਾਈਨਾਂਸ ਜਿਹਦਾ ਫਾਈਨੈਂਸ਼ੀਅਲੀ ਸਾਊਂਡ ਹੈ ਉਹਦਾ ਵੀ ਲੱਕ ਤੋੜਦੀ ਹੈ। ਸ਼ਰਾਬ ਪੀ ਕੇ ਗੱਡੀ ਚਲਾਉਣਾ, ਉਹ ਕਹਿ ਦਿੰਦਾ ਵੀ ਸ਼ਰਾਬ ਪੀਤੀ ਹੈ ਤੇ ਗੱਡੀ ਚਲਾ ਲਈ, ਤੇ 10,000 ਦਾ ਜੁਰਮਾਨਾ ਹੁੰਦਾ।
ਉਹ 10,000 ਨਾ ਜਦ ਕਿਸੇ ਦੀ ਤਨਖਾਹ 'ਚੋਂ ਜਾਂਦਾ, ਉਹਦਾ ਫਿਰ ਜਿਹੜਾ ਮਹੀਨੇ ਦਾ ਬੈਲੈਂਸ ਵਿਗੜ ਜਾਂਦਾ। ਹਾਂਜੀ, ਤੋ ਉਹ ਕਹਿਣ ਦੀਆਂ ਗੱਲਾਂ ਹੈ। ਕਈ ਵਾਰ ਤੁਸੀਂ ਦੇਖਿਆ ਹੋਊਗਾ ਟੌਰ ਨਾਲ ਕਹਿੰਦੇ ਕਰਦੇ ਸਾਡਾ ਚਲਾਨ, ਫਿਰ ਜੇ ਕਿਤੇ ਅੱਗੇ ਥਾਣੇਦਾਰ ਵੀ ਆਪਣੀ ਉਸੇ ਟੋਨ 'ਚ ਆ ਜਾਵੇ ਤਾਂ ਫਿਰ ਤੁਸੀਂ ਦੇਖੋ ਵੀ ਕਿੰਨਾ ਭਾਰੀ ਪੈ ਜਾਂਦਾ।
ਗੱਡੀ ਵੀ ਬੰਦ ਹੁੰਦੀ ਹੈ।
ਗੱਲ ਕੀ ਹੈ ਵੀ ਉਹ ਅੱਧੀਆਂ ਚੀਜ਼ਾਂ ਹੁੰਦੀਆਂ ਨਹੀਂ, ਬੰਦਾ ਹਵਾ ਕਰ ਬੈਠਦਾ। ਆਪਾਂ ਨਹੀਂ ਕਰਨੀ ਚਾਹੀਦੀ। ਆਪਾਂ ਕੋਈ ਇੱਥੇ ਲੜਨ ਥੋੜ੍ਹੀ ਆਏ ਆ, ਅਸੀਂ ਤਾਂ ਪਿਆਰ ਵੰਡਦੇ ਫਿਰਦੇ ਆ। ਅਸੀਂ ਤਾਂ ਲੋਕਾਂ ਤੋਂ ਪਿਆਰ ਦੀ ਉਮੀਦ ਕਰਦੇ ਆ ਤੇ ਅਸੀਂ ਲੋਕਾਂ ਨੂੰ ਪਿਆਰ ਵੰਡਦੇ ਆ। ਤੇ ਆਪਾਂ ਰਲ ਮਿਲ ਕੇ, ਸਾਡਾ ਸ਼ਹਿਰ ਆ, ਸਾਡੇ ਲੋਕ ਨੇ, ਅਸੀਂ ਕਾਹਤੇ ਇਹੋ ਜਿਹਾ ਉਹ ਰੱਖਣਾ ਹੈਗਾ। ਆਪਾਂ ਆਓ ਰਲ ਕੇ ਆਪਣੇ ludhiana ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ 'ਚ ਹਰ ਸ਼ਹਿਰੀ ਆਪੋ ਆਪਣਾ ਯੋਗਦਾਨ ਪਾਵੇ। Thank you very much.